ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਲਈ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਆਹਮੋ ਸਾਹਮਣੇ ਹੋ ਗਏ ਹੈ। ਪ੍ਰਧਾਨ ਮੰਤਰੀ ਕਹਿ ਰਹੇ ਹੈ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਤੁਸੀਂ ਸਾਡੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਓ, ਤੇ ਮੁੱਖ ਮੰਤਰੀ ਕਹਿ ਰਹੇ ਹੈ, ਨਹੀਂ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਾਂਗੇ, ਤੁਸੀਂ ਸਾਡੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਓ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਇਸ ਵਕਤ ਪੰਜਾਬ ਦੇ ਵਿੱਚ ਪਾਣੀ ਤਾਂ ਘਟ ਗਿਆ ਹੈ, ਪਰ ਜਿਹੜਾ ਸਿਆਸੀ ਪਾਣੀ ਹੈਗਾ, ਸਿਆਸੀ ਉਬਾਲ ਹੈ, ਉਹ ਵੱਧ ਰਿਹਾ ਹੜ੍ਹ ਪੀੜਤਾਂ ਦੇ ਨਾਮ ਦੇ ਉੱਪਰ। ਜਿੱਥੇ ਗਰਾਊਂਡ ਦੀ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਘਰ ਢਏ ਹੋਏ ਆ, ਲੋਕਾਂ ਦੇ ਖੇਤਾਂ ਦੇ ਵਿੱਚ 5-5 ਫੁੱਟ, 6-6 ਫੁੱਟ ਰੇਤ ਚੜ੍ਹੀ ਹੋਈ ਹੈ। ਵੱਖ-ਵੱਖ ਸੰਸਥਾਵਾਂ, ਪੰਜਾਬੀ ਗਾਇਕ, ਅਦਾਕਾਰ ਤੇ ਹੋਰ ਵੀ ਕਈ ਗੁਪਤਦਾਨੀ ਸੱਜਣ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਹੈ। ਉੱਥੇ ਹੀ ਜਿੱਥੇ ਪੰਜਾਬ ਦੀ ਸਿਆਸਤ ਦੇ ਵਿੱਚ ਬਵਾਲ ਛਿੜਿਆ ਹੈ ਕਿ ਵਿਰੋਧੀ ਕਹਿ ਰਹੇ ਹੈ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਨਹੀਂ ਕਰ ਰਹੀ, ਤੇ ਪੰਜਾਬ ਸਰਕਾਰ ਦੇ ਅਲੱਗ-ਅਲੱਗ ਮੰਤਰੀ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧ ਰਹੇ ਹੈਗੇ ਆ ਕਿ 1600 ਕਰੋੜ ਰੁਪਏ ਬਹੁਤ ਘੱਟ ਹੈ, ਸਾਡਾ 20,000 ਕਰੋੜ ਬਣਦਾ ਸੀ, ਸਾਡਾ 13,000 ਕਰੋੜ ਬਣਦਾ ਸੀ, ਪਰ ਕੇਂਦਰ ਕਹਿ ਰਹੀ ਹੈ ਕਿ ਅਸੀਂ 13,500 ਕਰੋੜ ਦੇ ਦਿੱਤਾ, 1600 ਕਰੋੜ ਰੁਪਇਆ ਆ ਤੇ 12,000 ਕਰੋੜ ਰੁਪਇਆ ਪਹਿਲਾਂ ਤੋਂ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਪਿਆ, ਡਿਜ਼ਾਸਟਰ ਦਾ ਜਿਹੜਾ ਫੰਡ ਕੇਂਦਰ ਭੇਜਦੀ ਉਸ ਦੇ ਵਿੱਚ ਪੰਜਾਬ ਕੋਲ ਪਿਆ। ਅੰਕੜੇ ਮੁੱਖ ਮੰਤਰੀ ਨੇ ਵੀ ਉਸ ਦੇ ਪੇਸ਼ ਕਰ ਦਿੱਤੇ ਕਿ ਸਾਡੇ ਕੋਲ ਕਿੰਨਾ ਕੁ ਪਿਆ, ਕਿੰਨਾ ਆਇਆ, ਹਿਸਾਬ ਕਿਤਾਬ ਵੀ ਮੰਗਿਆ ਜਾ ਰਿਹਾ। ਉਧਰ ਮੁੱਖ ਮੰਤਰੀ ਜਿਹੜੇ ਕੇਂਦਰ ਨੂੰ ਘੇਰ ਰਹੇ ਆ, ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਦੇ ਫੰਡ ਨੂੰ ਘੇਰ ਰਹੇ ਆ। ਦਰਅਸਲ ਦੇ ਵਿੱਚ ਜਿਹੜਾ 1600 ਕਰੋੜ ਰੁਪਈਆ ਆਇਆ ਸੀ ਕੇਂਦਰ ਵੱਲੋਂ, ਉਸ ਉੱਪਰ ਸਾਰੇ ਮੰਤਰੀ ਬੋਲੇ, ਸਾਰੇ ਮੰਤਰੀਆਂ ਨੇ ਪੰਜਾਬ ਸਰਕਾਰ ਦਿਆਂ ਨੇ ਰੌਲਾ ਪਾਇਆ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਉੱਪਰ ਤਾਂ ਕੁਝ ਨਹੀਂ ਬੋਲੇ। ਪਰ ਹੁਣ ਇੱਕ ਚੀਜ਼ ਨੂੰ ਲੈ ਕੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਨੂੰ ਘੇਰ ਰਹੇ ਹੈ, ਇੱਕ ਨਵਾਂ ਸੱਪ ਕੱਢ ਲਿਆਏ। ਉਹ ਸੱਪ ਕੀ ਹੈ? ਦਰਅਸਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਵੱਡੇ ਇਲਜ਼ਾਮ ਲਾਏ, ਇੱਕ ਪੋਸਟਰ ਵੀ ਦਿਖਾਇਆ, ਉਹ ਤੁਹਾਨੂੰ ਪੋਸਟਰ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਊਗਾ। ਦਰਅਸਲ ਇਹ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਦਾ ਜ਼ਿਕਰ ਕਰ ਰਹੇ ਆ ਭਗਵੰਤ ਸਿੰਘ ਮਾਨ ਕਿ ਇਸ ਏਜੰਸੀ ਦੇ ਪੇਜ ਉੱਪਰ ਇੱਕ ਐਡਵਰਟਾਈਜ਼ਮੈਂਟ ਹੈਗੀ ਹੈ, ਜਿਸ ਦੇ ਵਿੱਚ ਪੰਜਾਬ ਦੇ ਨਾਮ ਉੱਪਰ ਕੇਂਦਰ ਸਰਕਾਰ, ਮਤਲਬ ਕਿ ਪੀਐਮ, ਦੇਸ਼ ਦੇ ਪ੍ਰਧਾਨ ਮੰਤਰੀ ਪੈਸਾ ਮੰਗ ਰਹੇ ਲੋਕਾਂ ਤੋਂ। ਇਹ ਅਪੀਲ ਕਰ ਰਹੇ ਹੈ ਕਿ ਪੰਜਾਬ ਨੀਡ ਹੈਂਡਸ, ਮਤਲਬ ਪੰਜਾਬ ਦੇ ਲੋਕਾਂ ਨੂੰ ਹੱਥ ਦੀ ਲੋੜ ਹੈ, ਮਦਦ ਦੀ ਲੋੜ ਹੈ, ਤੁਸੀਂ ਪੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਜਮ੍ਹਾਂ ਕਰਵਾਓ।
ਉਧਰ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਇੱਕ ਫੰਡ ਹੈਗਾ ਤੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਸੀਗੇ ਉਸ ਦੇ ਵਿੱਚ ਪੈਸਾ ਜਮ੍ਹਾਂ ਕਰਵਾਓ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਪੀਐਮ ਰਿਲੀਫ ਫੰਡ ਉੱਪਰ ਵੱਡੇ ਸਵਾਲ ਖੜੇ ਕਰਦੇ ਆ ਕਿ ਆਖਰਕਾਰ ਇਹ ਪੰਜਾਬ ਦੇ ਨਾਂ ਤੇ ਪੈਸੇ ਕਿਉਂ ਮੰਗੇ ਜਾ ਰਹੇ ਆ, ਇਕੱਲੇ ਪੰਜਾਬ ਦਾ ਨਾਮ ਮੈਂਸ਼ਨ ਕਿਉਂ ਕੀਤਾ ਜਾ ਰਿਹਾ ਹੈ? ਕਹਿੰਦੇ ਮਦਦ ਉਸ ਪੱਧਰ ਦੀ ਕੀਤੀ ਨਹੀਂ ਜਿਸ ਪੱਧਰ ਦੀ ਲੋੜ ਸੀ, ਪਰ ਪੈਸਾ ਜਿਸ ਦਾ ਕੋਈ ਹਿਸਾਬ ਹੀ ਨਹੀਂ ਹੈ। ਇਹਨਾਂ ਨੇ ਕਿਹੜਾ ਕੋਈ ਹਿਸਾਬ ਦੇ ਦੇਣਾ? ਪੰਜਾਬ ਦੇ ਨਾਂ ਤੇ ਪੈਸਾ ਇਕੱਠਾ ਕਰ ਰਹੇ ਹੋ, ਕਿੰਨਾ ਪੈਸਾ ਇਕੱਠਾ ਕਰ ਰਹੇ ਹੋ? ਪਰ ਪੰਜਾਬ ਦੇ ਲੋਕ ਤਾਂ ਇੱਧਰ ਮਰ ਰਹੇ ਹੈਗੇ ਆ, ਲੋਕਾਂ ਦੇ ਡੰਗਰ ਰੁੜ ਗਏ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੇ ਖੇਤ ਉੱਜੜ ਗਏ, ਉੱਥੇ ਉਸ ਪੱਧਰ ਦੀ ਮਦਦ ਨਹੀਂ ਹੋ ਰਹੀ। ਇਹ ਸਵਾਲ ਮੁੱਖ ਮੰਤਰੀ ਪੰਜਾਬ ਦੇ ਚੁੱਕ ਰਹੇ ਹੈਗੇ ਆ। ਉਹ ਜਿਹੜਾ ਪੀਐਮ ਰਿਲੀਫ ਫੰਡ ਹੈ, ਉਸ ਦਾ ਹਿਸਾਬ ਮੰਗ ਰਹੇ ਕਿ ਕਿੰਨਾ ਪੈਸਾ ਪੰਜਾਬ ਦੇ ਨਾਂ ਤੇ ਤੁਸੀਂ ਕਮਾ ਲਿਆ। ਇੱਕ ਪਾਸੇ ਤੁਸੀਂ ਕਹਿ ਰਹੇ ਹੈਗੇ ਹੋ ਕਿ 12,000 ਕਰੋੜ ਰੁਪਇਆ ਪਿਆ ਹੈਗਾ, ਇਹ ਸਾਰੀਆਂ ਚੀਜ਼ਾਂ ਗੱਲਾਂ ਕਰ ਰਹੇ ਹੈਗੇ ਹੋ। ਕੇਂਦਰ ਸਰਕਾਰ ਤੋਂ ਤੇ ਰਵਨੀਤ ਬਿੱਟੂ ਤੋਂ, ਇਹ ਸਾਰੇ ਮੰਤਰੀਆਂ ਤੋਂ ਜਵਾਬ ਵੀ ਮੰਗੇ ਹੈ। ਤੁਸੀਂ ਕਹਿ ਰਹੇ ਹੋ ਕਿ 12,000 ਕਰੋੜ ਰੁਪਇਆ ਕਹਿ ਰਹੇ ਹੋ ਤੇ ਫਿਰ ਤੁਸੀਂ ਦੂਸਰੇ ਪਾਸੇ ਪੰਜਾਬ ਦੇ ਨਾਮ ਦੇ ਉੱਪਰ ਪੈਸਾ ਇਕੱਠਾ ਕਰ ਰਹੇ ਹੋ ਦੁਨੀਆ ਭਰ ਦੇ ਲੋਕਾਂ ਤੋਂ ਕਿ ਤੁਸੀਂ ਪੀਐਮ ਰਿਲੀਫ ਫੰਡ ਦੇ ਵਿੱਚ ਪੈਸਾ ਜਮ੍ਹਾਂ ਕਰਵਾਓ। ਹੁਣ ਸਮੱਸਿਆ ਪੀਐਮ ਰਿਲੀਫ ਫੰਡ ਤੋਂ ਹੈ ਕਿ ਪੀਐਮ ਰਿਲੀਫ ਫੰਡ ਦਾ ਕੋਈ ਹਿਸਾਬ ਦਿੱਤਾ ਜਾਊਗਾ ਕਿ ਕਿੰਨਾ ਪੈਸਾ ਪੰਜਾਬ ਦੇ ਨਾਮ ਤੇ ਆਇਆ ਤੇ ਤੁਸੀਂ ਕਿੰਨਾ ਪੈਸਾ ਪੰਜਾਬ ਨੂੰ ਭੇਜ ਰਹੇ ਹੋ? ਉਹ 1600 ਕਰੋੜ ਰੁਪਈਆ ਤਾਂ ਵੱਖਰਾ ਹੈਗਾ, ਪਰ ਜਿਹੜਾ ਪੀਐਮ ਰਿਲੀਫ ਫੰਡ ਤੇ ਜਿਹੜਾ ਲੋਕਾਂ ਨੇ ਚੰਦਾ ਦਿੱਤਾ, ਪੰਜਾਬ ਦੇ ਨਾਂ ਤੇ ਦਾਨ ਦਿੱਤਾ, ਕੀ ਭਾਜਪਾ, ਕੀ ਦੇਸ਼ ਦੇ ਪ੍ਰਧਾਨ ਮੰਤਰੀ, ਕੀ ਕੇਂਦਰ ਸਰਕਾਰ ਪੰਜਾਬ ਨੂੰ ਉਸ ਪੈਸੇ ਦਾ ਹਿਸਾਬ ਦਊਗੀ? ਜਿਹੜੇ ਮੁੱਖ ਮੰਤਰੀ ਸਵਾਲ ਚੱਕ ਰਹੇ, ਅਸੀਂ ਵੀ ਉਹੀ ਸਵਾਲ ਸਿੱਧੇ ਪੀਐਮ, ਸਿੱਧੇ ਕੇਂਦਰ ਸਰਕਾਰ ਤੇ ਚੱਕ ਰਹੇ ਹਾਂ ਕਿ ਉਹ ਪੈਸਾ ਪੰਜਾਬ ਨੂੰ ਦਓਗੇ ਤੇ ਇਹ ਦੱਸਿਆ ਜਾਊਗਾ ਕਿ ਤੁਹਾਡੇ ਕੋਲ ਪੰਜਾਬ ਦੇ ਨਾਂ ਤੇ ਕਿੰਨਾ ਪੈਸਾ ਆ ਗਿਆ। ਪਰ ਅਸੀਂ ਸਵਾਲ ਪੰਜਾਬ ਸਰਕਾਰ ਤੋਂ ਵੀ ਕਰ ਰਹੇ ਹਾਂ ਕਿ ਜਿਹੜਾ ਤੁਸੀਂ ਸੀਐਮ ਰਿਲੀਫ ਫੰਡ ਦੀ ਗੱਲ ਕਰ ਰਹੇ ਹੋ, ਉਸ ਦੇ ਵਿੱਚ ਵੀ ਕਿੰਨਾ ਪੈਸਾ ਆਇਆ, ਕਿ ਤੁਸੀਂ ਉਹ ਵੀ ਹਿਸਾਬ ਕਿਤਾਬ ਦਓਗੇ, ਦੱਸੋਗੇ ਕਿ ਕਿੰਨੇ ਲੋਕਾਂ ਨੇ ਤੁਹਾਡੇ ਕੋਲ ਪੈਸਾ ਜਮ੍ਹਾਂ ਕਰਵਾਇਆ, ਕਿੰਨਾ ਕਿੰਨਾ ਕਰਵਾਇਆ ਤੇ ਕਿੰਨੀ ਮਦਦ ਉਹਦੇ ਵਿੱਚੋਂ ਕਰ ਰਹੇ ਹੋ ਤੇ ਕਿੱਥੇ ਕਿੱਥੇ ਮਦਦ ਕਰ ਰਹੇ ਹੋ। ਹਾਲਾਂਕਿ ਪੰਜਾਬ ਦੇ ਬਜਟ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਤਾਂ ਕਹਿ ਚੁੱਕੀ ਹੈ ਕਿ 20,000 ਪਰ ਏਕੜ ਦੇ ਹਿਸਾਬ ਦੇ ਨਾਲ ਦਿੱਤਾ ਜਾਊਗਾ, ਡੰਗਰਾਂ ਦੇ ਇੰਨੇ ਪੈਸੇ ਦਿੱਤੇ ਜਾਣਗੇ, 40,000 ਤੱਕ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ, ਉਸ ਤੋਂ ਬਾਅਦ ਜਿਹੜੇ ਘਰ ਢਾਏ ਉਹ ਪ੍ਰੋਪਰ ਬਣਾ ਕੇ ਦਿੱਤੇ ਜਾਣਗੇ। ਮੁੱਖ ਮੰਤਰੀ ਤਾਂ ਵੱਡੇ ਵੱਡੇ ਐਲਾਨ ਕਰ ਚੁੱਕੀ ਹੈ, ਗੋਦਾਵਰੀ ਸਪੈਸ਼ਲ ਦੀ ਗੱਲ ਕਰ ਰਹੇ ਹੈਗੇ ਆ, ਉਹ ਜਦੋਂ ਹੋਣਗੀਆਂ ਦੇਖੀਆਂ ਜਾਣਗੀਆਂ। ਪਰ ਕੀ ਸੀਐਮ ਰਿਲੀਫ ਫੰਡ 'ਚ ਕਿੰਨਾ ਪੈਸਾ ਆਇਆ ਉਹ ਵੀ ਦੱਸਿਆ ਜਾਊਗਾ, ਉਸ ਤੇ ਵੀ ਤਾਂ ਹਿਸਾਬ ਹੋਣਾ ਚਾਹੀਦਾ। ਜੇਕਰ ਪੀਐਮ ਰਿਲੀਫ ਫੰਡ ਦਾ ਹਿਸਾਬ ਹੋਣਾ ਚਾਹੀਦਾ, ਦੋਨਾਂ ਪਾਸੇ ਦਾ ਹਿਸਾਬ ਹੋਣਾ ਚਾਹੀਦਾ। ਪਰ ਫਿਲਹਾਲ ਇਸ ਸਿਆਸਤ ਦੇ ਵਿੱਚ ਕਿਉਂਕਿ ਜਿਨ੍ਹਾਂ ਦੇ ਘਰ ਢਏ ਹੈ, ਉਹਨਾਂ ਤੱਕ ਮਦਦ ਨਹੀਂ ਪਹੁੰਚ ਰਹੀ ਗਰਾਊਂਡ ਤੇ। ਸੰਸਥਾਵਾਂ ਆਪਣੇ ਪੱਧਰ ਉੱਪਰ ਮਦਦ ਕਰ ਰਹੀਆਂ, ਜਿਹੜੀਆਂ ਕਰ ਰਹੀਆਂ ਹੈਗੀਆਂ। ਨਾ ਤਾਂ ਸੀਐਮ ਰਿਲੀਫ ਫੰਡ ਤੋਂ ਮਦਦ ਪਹੁੰਚ ਰਹੀ ਹੈ, ਨਾ ਪੀਐਮ ਰਿਲੀਫ ਫੰਡ ਤੋਂ ਮਦਦ ਪਹੁੰਚ ਰਹੀ ਹੈ। ਇੱਥੋਂ ਤੱਕ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਆ ਕਿ ਪ੍ਰਧਾਨ ਮੰਤਰੀ ਸਾਹਿਬ ਜਿਹੜਾ 1600 ਕਰੋੜ ਰੁਪਈਆ ਅਨਾਉਂਸ ਕਰਕੇ ਗਏ ਆ, ਹਜੇ ਤੱਕ ਉਹਦੇ 'ਚ 1 ਰੁਪਈਆ ਨਹੀਂ ਪਹੁੰਚਿਆ। ਤਾਂ ਤੁਸੀਂ ਦੇਖ ਲਓ ਕਿ ਪੈਸਾ ਦੋਨੋਂ ਇਕੱਠਾ ਕਰ ਰਹੇ ਆ, ਪਰ ਲੋਕਾਂ ਦੀ ਮਦਦ ਕੌਣ ਕਰ ਰਿਹਾ ਹੈ? ਆਮ ਲੋਕ, ਆਮ ਪੰਜਾਬੀ, ਸਿੰਗਰ ਜਾਂ ਸੰਸਥਾਵਾਂ ਕਰ ਰਹੀਆਂ। ਤੇ ਸਰਕਾਰਾਂ ਕਾਹਦੇ ਵਾਸਤੇ ਹੈ? ਸਰਕਾਰਾਂ ਪੈਸਾ ਇਕੱਠਾ ਕਰਨ ਨੂੰ ਰੱਖੀਆਂ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।